ਫਿਲੌਰ ਦੇ ਵਿੱਚ ਗੁੰਡਾਗਰਦੀ ਦਾ ਨੰਗਾ ਨਾਚ ਦੇਖਣ ਨੂੰ ਮਿਲਿਆ ਹੈ, ਜਿੱਥੇ Goraya ਦੇ ਕੋਲ ਇੱਕ ਘਰ ਦੇ ਉੱਤੇ ਪੰਦਰਾਂ ਤੋਂ ਵੀਹ ਦੇ ਕਰੀਬ ਨੌਜਵਾਨ ਆ ਕੇ ਧਾਵਾ ਬੋਲ ਦਿੰਦੇ ਨੇ, ਹਮਲਾ ਕਰਦੇ ਨੇ, ਤੇਜ਼ਧਾਰ ਹਥਿਆਰਾਂ ਦੇ ਨਾਲ ਘਰ ਦੀ ਪੂਰੀ ਤਰੀਕੇ ਦੇ ਨਾਲ ਭੰਨਤੋੜ ਕਰਦੇ ਨੇ। ਇਸ ਤੋਂ ਇਲਾਵਾ ਇੱਕ ਗੱਡੀ ਨੂੰ ਵੀ ਪੂਰੀ ਤਰੀਕੇ ਦੇ ਨਾਲ ਨੁਕਸਾਨ ਪਹੁੰਚਾਇਆ ਜਾਂਦਾ। ਤਾਂ CCTV ਦੇ ਵਿੱਚ ਇਹ ਪੂਰੀ ਘਟਨਾ ਕੈਦ ਹੋ ਜਾਂਦੀ ਹੈ। ਤਸਵੀਰਾਂ ਸਾਹਮਣੇ ਆਈਆਂ ਨੇ, ਜਿਸ ਦੇ ਵਿੱਚ ਦੇਖਿਆ ਜਾ ਸਕਦਾ ਹੈ ਕਿਵੇਂ ਮੋਟਰਸਾਈਕਲਾਂ ਤੇ ਇਹ ਅਣਪਛਾਤੇ ਆਉਂਦੇ ਨੇ ਅਤੇ ਬਿਨਾਂ ਕਿਸੇ ਗੱਲ ਤੋਂ ਘਰ ਦੀ ਭੰਨਤੋੜ ਕਰਨੀ ਸ਼ੁਰੂ ਕਰ ਦਿੰਦੇ ਨੇ। ਇਹਨਾਂ ਦੇ ਹੱਥਾਂ ਦੇ ਵਿੱਚ ਹਥਿਆਰ ਵੇਖੇ ਜਾ ਸਕਦੇ ਨੇ। ਇਸ ਤੋਂ ਇਲਾਵਾ ਘਰ ਤੇ ਇੱਟਾਂ ਰੋੜੇ ਵੀ ਇਹਨਾਂ ਦੇ ਵੱਲੋਂ ਚਲਾਏ ਗਏ ਨੇ, ਜਿਸ ਤੋਂ ਬਾਅਦ ਜੋ ਪਰਿਵਾਰਕ ਮੈਂਬਰ ਸਨ, ਜੋ ਘਰ ਦੇ ਵਿੱਚ ਮੌਜੂਦ ਸਨ, ਉਹ ਡਰ ਜਾਂਦੇ ਨੇ। ਇਸ ਦੇ ਬਾਰੇ ਪੁਲਿਸ ਨੂੰ ਜਾਣਕਾਰੀ ਵੀ ਦਿੱਤੀ ਜਾਂਦੀ ਹੈ। ਤਾਂ ਦੱਸਿਆ ਜਾ ਰਿਹਾ ਕਿ ਇੱਕ ਇਹ ਲੀਡਰ ਦਾ ਘਰ ਹੈ, ਪਰ ਇਹ ਕਿਸ ਰੰਜਿਸ਼ ਕਰਕੇ ਇਹਨਾਂ ਦੇ ਵੱਲੋਂ ਧਾਵਾ ਬੋਲਿਆ ਗਿਆ ਕਿ ਉਹ ਘਰ ਤੇ ਹਮਲਾ ਕੀਤਾ ਗਿਆ, ਇਸ ਬਾਰੇ ਕੋਈ ਜਾਣਕਾਰੀ ਫਿਲਹਾਲ ਸਾਹਮਣੇ ਨਹੀਂ ਆਈ ਹੈ। ਪੀੜਤ ਪਰਿਵਾਰ ਦੇ ਵੱਲੋਂ ਇਸ ਪੂਰੀ ਘਟਨਾ ਨੂੰ ਲੈ ਕੇ ਪੁਲਿਸ ਨੂੰ ਜਾਣਕਾਰੀ ਦੇ ਦਿੱਤੀ ਗਈ ਹੈ। ਤਾਂ CCTV ਦੇ ਵਿੱਚ ਇਹ ਪੂਰੀ ਘਟਨਾ ਕੈਦ ਹੋ ਜਾਂਦੀ ਹੈ, ਜਿੱਥੇ ਦੇਖਿਆ ਜਾ ਸਕਦਾ ਹੈ ਕਿ ਪੰਜ ਛੇ ਮੋਟਰਸਾਈਕਲਾਂ ਤੇ ਇਹ ਅਣਪਛਾਤੇ ਆਉਂਦੇ ਨੇ, ਘਰ ਤੇ ਹਮਲਾ ਬੋਲ ਕੇ ਫਿਰ ਫਰਾਰ ਹੋ ਜਾਂਦੇ ਨੇ। ਇਸ ਪੂਰੀ ਘਟਨਾ ਨੂੰ ਲੈ ਕੇ ਪੁਲਿਸ ਨੂੰ ਪੀੜਤ ਪਰਿਵਾਰ ਦੇ ਵੱਲੋਂ ਜਾਣਕਾਰੀ ਦੇ ਦਿੱਤੀ ਗਈ ਹੈ। ਪੁਲਿਸ ਨੇ ਮਾਮਲਾ ਦਰਜ ਕਰ ਲਿਆ ਤੇ ਜਲਦ ਹੀ ਮੁਲਜ਼ਮਾਂ ਦੀ ਪਛਾਣ ਕੀਤੀ ਜਾਵੇਗੀ।
ਅਸੀਂ, ਮੈਂ ਤੇ ਮੇਰਾ ਫਰੈਂਡ, ਅਸੀਂ ਇੱਥੇ ਆਪਣੇ ਘਰਾਂ ਦੇ ਬਾਹਰ ਖੜ੍ਹੇ ਸੀਗੇ। ਇੱਧਰੋਂ ਮੁੰਡਿਆਂ ਦੀ ਡਾਰ ਤੇ ਡਾਰ ਆਈ, ਪੰਦਰਾਂ ਵੀਹ ਜਣੇ ਸੀਗੇ, ਉਹਨਾਂ ਨੇ ਆਉਂਦਿਆਂ ਨੇ ਸਾਡੇ 'ਤੇ ਹਮਲਾ ਕਰਤਾ। ਅਸੀਂ ਭੱਜ ਕੇ ਆਪਣੇ ਘਰਾਂ ਦੇ ਅੰਦਰ ਵੜੇ, ਉਹ ਬਾਹਰੋਂ ਟਕੂਏ ਟੂਕੇ ਲੈ ਕੇ ਆਏ ਸੀ, ਆਹ ਚਾਦਰਾਂ ਚੁਦਰਾਂ ਪਾੜ ਕੇ ਚਲੇ ਗਏ ਸਾਡੇ ਘਰੇ ਜੀ।
ਗੱਡੀ ਦਾ।
ਆਹ ਰੰਜੀ ਸਾਡੀ ਕੋਈ ਰੰਜਿਸ਼ ਨਹੀਂ ਸੀ ਭਾਈ ਯਾਰ।
ਕੋਈ ਰੰਜਿਸ਼ ਸੀਗੀ ਭਾਜੀ?
ਤੇ ਆਹ ਗੱਡੀ ਦਾ ਸ਼ੀਸ਼ਾ ਭੰਨ ਗਿਆ, ਦੇਖ ਲਓ ਸਾਡੇ ਸਾਹਮਣੇ ਹੀ ਆ ਜੀ। ਪੁਲਿਸ ਨੂੰ ਕਰਤਾ ਇਨਫੋਰਮ, ਪੁਲਿਸ ਆ ਕੇ ਦੇਖ ਗਈ ਆ ਮੌਕਾ ਹੀ ਸਾਰਾ ਕੁਛ।
ਸਾਡੇ ਘਰ ਤੇ ਹਮਲਾ ਕੀਤਾ ਗਿਆ ਦਸ ਪੰਦਰਾਂ ਬੰਦਿਆਂ ਨੇ, ਅਣਪਛਾਤੇ ਬੰਦੇ ਆ, ਦੋ- ਇੱਕ ਦੋ ਕੁ ਪਛਾਣੇ ਵੀ ਆ ਵਿੱਚੋਂ। ਉਹਨਾਂ ਉਹਨਾਂ ਦੇ ਪਛਾਣਨ ਤੇ ਮੈਂ ਅੰਦਰ ਸੀਗਾ, ਮੁੰਡੇ ਨੂੰ ਮਤਲਬ ਪਏ ਉਹ ਬਾਹਰੋਂ ਨੱਠ ਕੇ ਤੇ ਮੁੰਡਾ ਅੰਦਰ ਆ ਵੜਿਆ ਨੱਠ ਕੇ। ਉਹਨੇ ਸਾਡੇ ਗੇਟਾਂ 'ਚ ਸਾਡੇ ਅਮ, ਕਿਰਪਾਨਾਂ ਮਾਰੀਆਂ, ਸਾਡੇ ਅ, ਇੱਕ ਸ਼ੈੱਡ ਜਿਹੀ ਸੀ ਉਹ 'ਚ ਮਾਰੀਆਂ, ਦੋ ਫਾਇਰ ਕੀਤੇ ਇੱਥੇ ਕਰਕੇ। ਜਦੋਂ ਅਸੀਂ ਮਤਲਬ ਬਾਹਰ ਨਿਕਲਦੇ ਸੀ ਤਾਂ ਉਹ ਨੱਠਦੇ ਸੀ ਮੋਹਰ ਨੂੰ, ਕਦੇ ਪਿੱਛੇ ਨੂੰ। ਇੱਦਾਂ ਕਰਦੇ ਕਰਦੇ ਪੰਜ ਸੱਤ ਮਿੰਟ ਉਹਨੇ ਖੂਬ ਸਾਡੇ ਉੱਤੇ ਨੰਗਾ ਨਾਚ ਕੀਤਾ ਜੀ ਗੁੰਡਾਗਰਦੀ ਦਾ। ਪੁਲਿਸ ਆਈ ਸੀ, ਮੌਕਾ ਦੇਖ ਕੇ ਚਲੇ ਗਈ।
ਮੈਂ ਗੇੜਾ ਲਾ ਕੇ ਆਇਆ ਸੀ ਜਲੰਧਰੋਂ। ਮੈਂ ਉੱਥੇ ਮੋੜ 'ਤੇ ਖੜ੍ਹਾ ਸੀਗਾ। ਜਦੋਂ ਮੈਂ ਖੜ੍ਹਾ, ਮੇਰੇ ਨਾਲ ਮੁੰਡਾ ਮਿੱਤਰ ਸੀ ਮੇਰਾ ਅੰਮ੍ਰਿਤ, ਅਤੇ ਅਸੀਂ ਖੜ੍ਹੇ ਸੀ ਦੋਨੇ ਜਾਣੇ, ਅਤੇ ਪਿੱਛੋਂ ਪੰਦਰਾਂ ਵੀਹ ਜਣੇ ਆਏ ਮੋਟਰ ਵਾਲਿਆਂ ਦੇ, ਇੱਕ ਗੱਡੀ ਆਈ ਅਤੇ ਮੈਂ ਡਰ ਕੇ ਗੱਡੀ ਅਗਾਂਹ ਨੂੰ ਕਰ ਲਈ, ਇੱਥੇ ਲੈ ਕੇ ਆਇਆ ਮੋਹਰੇ 'ਤੇ ਹੀ ਗੱਡੀ। ਉਹਨਾਂ ਨੇ ਸ਼ੀਸ਼ਾ ਭੰਨ ਦਿੱਤਾ ਗੱਡੀ ਦਾ ਆਣ ਕੇ ਪੈਂਦੀ ਸੱਟੇ ਹੀ, ਅਤੇ ਮੈਂ ਗੱਡੀ ਮੂਹਰੇ ਦੜਾਈ, ਉਹ ਮਗਰ ਪੈ ਗਏ ਸਾਰੇ ਜਣੇ, ਮਗਰ ਇੱਦਾਂ ਹੀ ਗਏ ਉੱਥੇ ਤਾਈਂ। ਫਿਰ ਆਣ ਕੇ ਗਾਲਾਂ ਗੂਲਾਂ ਕੱਢਣ ਲੱਗ ਪਏ, ਇੱਦਾਂ ਕਰ ਦਿਆਂਗੇ, ਉੱਦਾਂ ਕਰ ਦਿਆਂਗੇ ਤੁਹਾਡੀ। ਫਿਰ ਉਹਨਾਂ ਨੇ ਦਰਵਾਜ਼ੇ ਪਾੜੇ, ਦਰਵਾਜ਼ੇ ਪਾੜੇ, ਫਿਰ ਫੋਨ ਫੋਨ 'ਤੇ ਗਾਲਾਂ ਵੀ ਕੱਢਦੇ ਆ ਫੋਨ ਕਰ ਕਰਕੇ ਸਾਨੂੰ। ਮੇਰੀ ਕੋਈ ਲਾਗ ਡਾਟ ਨਹੀਂ ਸੀ, ਵਿੱਚ ਮੇਰੀ ਗੱਡੀ ਵੀ ਭੰਨ ਦਿੱਤੀ ਉਹਨਾਂ ਨੇ।